ਤੂੰ ਅਸਮੇਧ ਜੱਗ ਜਿੰਨਾ ਫਲ ਚਾਹੁੰਦਾ ਏ, ਉਹਦੇ ਨਾਲੋਂ ਵੀ ਜ਼ਿਆਦਾ ਚਾਹੁੰਦਾ ਏ, ਤੇ ਫਿਰ ਕੀ ਕਰ? ਕਹਿੰਦੇ ਇੱਕ ਸਿੱਖ ਨੂੰ ਪ੍ਰਸ਼ਾਦਾ ਛਕਾ ਦੇ, ਇੱਕ ਸਿੱਖ ਨੂੰ ਭਾਵਨਾ ਦੇ ਨਾਲ ਪ੍ਰਸ਼ਾਦਾ ਛਕਾ ਦੇ, ਤੈਨੂੰ ਉਹਦੇ ਨਾਲੋਂ ਵੀ ਜ਼ਿਆਦਾ ਫਲ ਮਿਲੇਗਾ। ਜਦੋਂ ਤੂੰ ਆਪਣੀ ਭਾਵਨਾ ਸ਼ਰਧਾ ਦੇ ਨਾਲ ਕਿਸੇ ਸਿੱਖ ਨੂੰ ਪ੍ਰਸ਼ਾਦਾ ਪਾਣੀ ਛਕਾਏਗਾ ਨਾ, ਤੈਨੂੰ ਜੱਗ ਲਾਉਣ ਦੀ ਲੋੜ ਨਹੀਂ ਪੈਣੀ। ਉਹ ਇੱਕ ਸਿੱਖ ਦੀ ਕੀਤੀ ਅਰਦਾਸ ਹੀ ਤੇਰਾ ਪਾਰ ਉਤਾਰਾ ਕਰਾ ਦੇਗੀ। ਸਿੱਖ ਹੋਵੇ ਬਸ। ਜਦੋਂ ਇਤਿਹਾਸ ਚ ਆਉਂਦਾ ਨਾ, ਬੁੱਧੂ ਸ਼ਾਹ ਨੇ ਆਵੇ ਪੱਕਣੇ ਪਾਏ ਸੀ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਤੇ ਸਿੱਖਾਂ ਨੂੰ ਬੁਲਾਇਆ, ਪ੍ਰਸ਼ਾਦਾ ਪਾਣੀ ਛਕਾਇਆ, ਤੇ ਬਾਹਰ ਇੱਕ ਗਰੀਬੜਾ ਜਿਹਾ ਸਿੱਖ ਜਿਹੜਾ ਭਾਵਨਾ ਨਾਲ ਸ਼ਰਧਾ ਦੇ ਨਾਲ ਗੁਰੂ ਦੇ ਦਰਸ਼ਨਾਂ ਵਾਸਤੇ ਆਇਆ ਸੀ, ਉਹਨੂੰ ਬੁੱਧੂ ਸ਼ਾਹ ਦੇ ਸਿਪਾਹੀਆਂ ਨੇ, ਨੌਕਰਾਂ ਨੇ ਅੱਗੇ ਨਾ ਜਾਣ ਦਿੱਤਾ। ਉਹ ਬਾਹਰ ਤਰਲੇ ਲੈ ਰਿਹਾ ਹੈ ਕਿ ਮੈਂ ਗੁਰੂ ਦੇ ਦਰਸ਼ਨ ਕਰਨੇ ਨੇ, ਗੁਰੂ ਦੇ ਚਰਨਾਂ 'ਚ ਪਹੁੰਚਣਾ ਹੈ। ਉਹਨੂੰ ਜਾਣ ਨਹੀਂ ਦਿੱਤਾ। ਪ੍ਰਸ਼ਾਦਾ ਪਾਣੀ ਛਕਾਇਆ ਸੀ। ਤੇ ਇੱਕ ਸਿੱਖ ਨੇ ਅਰਦਾਸ ਕੀਤੀ, ਪ੍ਰਮਾਤਮਾ ਜੀ ਉਹ ਕਿਰਪਾ ਕਰਿਓ, ਇਹਦੀ ਕੀਤੀ ਸੇਵਾ ਥਾਈਂ ਪਵੇ, ਇਹਦੇ ਆਵੇ ਪੱਕ ਜਾਣ। ਤੇ ਬਾਹਰ ਖੜੇ ਸਿੱਖ ਨੇ ਕਹਿ ਦਿੱਤਾ, ਇਹਨੇ ਗਰੀਬਾਂ ਨੂੰ ਧੱਕੇ ਮਾਰੇ ਨੇ, ਇਹਦੇ ਆਵੇ ਕੱਚੇ ਰਹਿਣ। ਹੁਣ ਇੱਕ ਸਿੱਖ ਅਰਦਾਸ ਕਰ ਰਿਹਾ ਇਹਦੇ ਆਵੇ ਪੱਕ ਜਾਣ, ਦੂਜਾ ਗੁਰੂ ਦਾ ਸ਼ਰਧਾ ਭਾਵਨਾ ਵਾਲਾ ਕਹਿੰਦਾ ਕੱਚੇ ਰਹਿਣ। ਤੇ ਜੇ ਤਾਂ ਅੱਜ ਦੇ ਹੰਕਾਰੀ ਲੋਕਾਂ ਵਰਗੇ ਹੁੰਦੇ ਤੇ ਉਹਨਾਂ ਗਰੀਬ ਕੁੱਟ-ਕੁੱਟ ਕੇ ਮਾਰ ਦੇਣਾ ਸੀ। ਪਰ ਉਹ ਗੁਰੂ ਦੇ ਅੱਗੇ ਹੱਥ ਜੋੜ ਕੇ ਖੜ ਗਿਆ, ਕਹਿਣ ਲੱਗਾ, ਪਾਤਸ਼ਾਹ ਮੇਰਾ ਪੈਸਾ ਲੱਗ ਗਿਆ ਸਾਰਾ, ਤੁਹਾਡੇ ਇੱਕ ਸਿੱਖ ਨੇ ਅਰਦਾਸ ਕੀਤੀ ਪੱਕਣ ਦੀ, ਦੂਜੇ ਨੇ ਕਹਿ ਦਿੱਤਾ ਕੱਚੇ, ਕਿਰਪਾ ਕਰ ਹੁਣ ਕੀ ਬਣੂ। ਪਾਤਸ਼ਾਹ ਕਹਿੰਦੇ ਅਰਦਾਸ ਦੋਵਾਂ ਦੀ ਵਿਅਰਥ ਨਹੀਂ ਜਾਣੀ, ਅਰਦਾਸ ਦੋਵਾਂ ਦੀ ਵਿਅਰਥ ਨਹੀਂ ਜਾਣੀ। ਤੇਰੇ ਆਵੇ ਪੱਕਣਗੇ, ਪੱਕਿਆਂ ਦੇ ਭਾਅ ਵਿਕਣਗੇ, ਪਰ ਜਿਹੜੀ ਉਹ ਸਿੱਖ ਨੇ ਕਹਿ ਦਿੱਤੀ ਹੈ ਨਾ, ਰਹਿਣਗੇ ਕੱਚੇ ਹੀ, ਪਿੱਲੀਆਂ ਇੱਟਾਂ ਰਹਿਣਗੀਆਂ, ਪਰ ਤੇਰੇ ਇਸ ਕਮਾਈ ਦੇ ਵਿੱਚ ਕੋਈ ਫਰਕ ਨਹੀਂ ਪਏਗਾ। ਇਸ ਸਿੱਖ ਦੀ ਵੀ ਅਰਦਾਸ ਪੂਰੀ ਹੋ ਜਾਏਗੀ ਤੇ ਉਸ ਦੇ ਸਿੱਖ ਦੀ ਅਰਦਾਸ ਵੀ ਪੂਰੀ ਹੋ ਜਾਏਗੀ। ਇਹਨੇ ਕਿਹਾ ਤੇਰੇ ਕਾਰੋਬਾਰ ਤਰੱਕੀਆਂ ਹੋਣ, ਤੇਰੇ ਆਵੇ ਪੱਕ ਜਾਣ, ਤੇ ਉਹਨੇ ਧੱਕੇ ਖਾ ਕੇ ਕਿਹਾ ਹੈ ਕੱਚੇ ਰਹਿ ਜਾਣ, ਤੇਰੀਆਂ ਇੱਟਾਂ ਪਿੱਲੀਆਂ ਰਹਿਣਗੀਆਂ ਪਰ ਵਿਕਣਗੀਆਂ ਪੱਕਿਆਂ ਦੇ ਭਾਅ, ਤੈਨੂੰ ਘਾਟਾ ਨਹੀਂ ਪਵੇਗਾ। ਤੂੰ ਸੇਵਾ ਕੀਤੀ ਹੈ ਗੁਰਸਿੱਖਾਂ ਦੀ, ਤੂੰ ਸੇਵਾ ਕੀਤੀ ਹੈ ਗੁਰੂ ਦੀ। ਤੇ ਦੋਵਾਂ ਸਿੱਖਾਂ ਦੀ ਅਰਦਾਸ ਪ੍ਰਵਾਨ ਹੋਈ। ਕਹਿੰਦੇ ਆਵੇ ਉਹਦੇ ਪਿੱਲੇ ਰਹੇ ਪਰ ਵਿਕੇ ਪੱਕਿਆਂ ਦੇ ਭਾਅ। ਤੇ ਕੁਝ ਇੱਟਾਂ ਇਤਿਹਾਸਕਾਰ ਲਿਖਦੇ ਨੇ ਅੱਜ ਵੀ ਉੱਥੇ ਖੜੀਆਂ ਨੇ। ਉਹਨੂੰ ਇੰਨਾ ਪੈਸਾ ਮਿਲ ਗਿਆ ਥੋੜੀਆਂ ਇੱਟਾਂ ਵੇਚ ਕੇ ਹੀ ਕਿ ਬਾਕੀ ਦੀ ਉਹਨੂੰ ਲੋੜ ਹੀ ਨਹੀਂ ਪਈ। ਗੁਰੂ ਦੇ ਸਿੱਖਾਂ ਨੂੰ ਪ੍ਰਸ਼ਾਦਾ ਛਕਾ ਕੇ ਅਰਦਾਸ ਕਰਵਾਈ, ਇਹ ਵਿਅਰਥ ਨਹੀਂ ਜਾਂਦੀ, ਬਸ ਭਾਵਨਾ ਸਹੀ ਹੋਣੀ ਚਾਹੀਦੀ ਹੈ।